ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Oneindia Punjabi. ਮੈਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਭੱਟੀ ਸਾਹਿਬ। ਭੱਟੀ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਅੰਮ੍ਰਿਤਪਾਲ ਸਿੰਘ ਜਿਹੜੇ ਖਡੂਰ ਸਾਹਿਬ ਤੋਂ ਲੋਕ ਸਭਾ ਦੇ ਮੈਂਬਰ ਚੁਣੇ ਗਏ, ਜਦੋਂ ਉਹਨਾਂ ਨੇ ਵੀਹ ਸੌ ਚੌਵੀ ਦੇ ਵਿੱਚ ਚੋਣ ਲੜੀ ਤਾਂ ਉਸ ਵਕਤ ਸਿਮਰਨਜੀਤ ਸਿੰਘ ਮਾਨ ਸਰਪ੍ਰਸਤ ਅਕਾਲੀ ਦਲ ਅੰਮ੍ਰਿਤਸਰ ਨੇ ਇਸ ਪਾਰਟਿਕੂਲਰ ਸੀਟ ਵਾਸਤੇ ਉਹਨਾਂ ਦਾ ਸਮਰਥਨ ਕੀਤਾ ਸੀਗਾ। ਹਾਲਾਂਕਿ ਇੱਕ ਕਵਰਿੰਗ ਕੈਂਡੀਡੇਟ ਵੀ ਬਣਾਇਆ ਗਿਆ ਸੀਗਾ ਵੀ ਜੇ ਰੱਬ ਨਾ ਕਰੇ ਅੰਮ੍ਰਿਤਪਾਲ ਦੇ ਕਾਗਜ਼ ਦਾਖਲ ਨਹੀਂ ਹੁੰਦੇ, ਕੋਈ ਊਣ ਇੱਕ ਹੋ ਜਾਂਦੀ ਹੈ ਤੇ ਫਿਰ ਸਾਡਾ ਕੈਂਡੀਡੇਟ ਜਿਹੜਾ ਉਹ ਚੋਣ ਲੜੇਗਾ। ਪਰ ਚਲੋ ਅੰਮ੍ਰਿਤਪਾਲ ਸਿੰਘ ਦੇ ਕਾਗਜ਼ ਦਾਖਲ ਹੋ ਗਏ, ਉਹ ਚੋਣ ਜਿੱਤ ਵੀ ਗਏ, ਵੱਡੇ ਮਾਰਜਨ ਦੇ ਨਾਲ ਜਿੱਤੇ। ਹੁਣ ਜਦੋਂ ਚੌਦਾਂ ਜਨਵਰੀ ਵਾਲੇ ਦਿਨ ਅੰਮ੍ਰਿਤਪਾਲ ਸਿੰਘ ਦੇ ਪਿਤਾ ਇਹ ਗੱਲ ਆਖਦੇ ਆ ਵੀ ਅਸੀਂ ਚੌਦਾਂ ਜਨਵਰੀ ਨੂੰ ਇੱਕ ਨਵੀਂ ਪਾਰਟੀ ਬਣਾਉਣੀ ਹੈ ਤੇ ਸ਼ਾਇਦ ਉਹਦਾ ਨਾਮ ਅਕਾਲੀ ਦਲ ਸ਼੍ਰੀ ਅਨੰਦਪੁਰ ਸਾਹਿਬ ਰੱਖਣਾ, ਤੇ ਸਿਮਰਨਜੀਤ ਸਿੰਘ ਮਾਨ ਕਹਿੰਦੇ ਆ ਵੀ ਜੇ ਇਹਨਾਂ ਨੇ ਖਾਲਿਸਤਾਨ ਦੀ ਗੱਲ ਨਹੀਂ ਕਰਨੀ ਤੇ ਫਿਰ ਅਸੀਂ ਇਹਨਾਂ ਨੂੰ ਸਮਰਥਨ ਨਹੀਂ ਕਰਨਾ। ਹੁਣ ਸਵਾਲ ਇੱਕ ਇਹ ਆ ਵੀ ਕੀ ਵੀਹ ਸੌ ਚੌਵੀ ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਇਹ ਮੁੱਦਾ ਸੀਗਾ? ਤੇ ਦੂਜੇ ਪਾਸੇ ਜਦੋਂ ਪੱਤਰਕਾਰ ਤਰਸੇਮ ਸਿੰਘ ਜਿਹੜੇ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੇ, ਉਹਨਾਂ ਦੇ ਨਾਲ ਗੱਲ ਕਰਦੇ ਆ ਤਾਂ ਉਹ ਕਹਿੰਦੇ ਆ ਵੀ ਫਿਲਹਾਲ ਸਾਡੇ ਵਾਸਤੇ ਇਹ ਕੋਈ ਬਹੁਤ ਵੱਡਾ ਮੁੱਦਾ ਨਹੀਂ ਹੈਗਾ ਖਾਲਿਸਤਾਨ ਦਾ, ਫਿਲਹਾਲ ਪੰਜਾਬ ਦੇ ਜਿਹੜੇ ਹੋਰ ਮੁੱਦੇ ਆ ਅਸੀਂ ਉਹਨਾਂ ਵੱਲ ਧਿਆਨ ਕੇਂਦਰਿਤ ਕਰਾਂਗੇ। ਕੁੱਲ ਮਿਲਾ ਕੇ ਇਦਾਂ ਲੱਗਦਾ ਵੀ ਦੋਵਾਂ ਵਿਚਾਰਧਾਰਾਵਾਂ ਦੇ ਵਿੱਚ ਜਿਹੜਾ ਉਹ ਹੁਣ ਫਰਕ ਆ ਗਿਆ ਜੀ।
ਪਹਿਲੀ ਗੱਲ ਤੇ ਮੈਂ ਇਹ ਦੱਸ ਦਿਆਂ ਕਿ ਜਿਹੜੇ ਭਾਈ ਤਰਸੇਮ ਸਿੰਘ ਨੇ ਉਹਨਾਂ ਨੇ ਜੋ ਕਿਹਾ ਉਹ ਬਿਲਕੁਲ ਠੀਕ ਕਿਹਾ, ਕਿਉਂਕਿ ਉਹਨਾਂ ਦਾ ਏਜੰਡਾ ਹੁਣ ਖਾਲਿਸਤਾਨ ਨਹੀਂ। ਜਿਸ ਦਿਨ ਬਕਾਇਦਾ ਤੌਰ ਤੇ ਉਹਨਾਂ ਦੀ ਮਾਤਾ ਨੇ ਬਿਆਨ ਦਿੱਤਾ ਸੀ ਨਾ ਭਾਈ ਅੰਮ੍ਰਿਤਪਾਲ ਸਿੰਘ ਜੀ ਨੇ,
ਹੂੰ ਹੂੰ
ਉਹਦਾ ਜਵਾਬ ਬੜੇ ਸਖਤ ਲਹਿਜੇ 'ਚ ਆਇਆ ਸੀਗਾ। ਇੱਕ ਗੁਰਬਾਣੀ ਦੀ ਤੁਕ ਕਹਿ ਕੇ ਕਹਿਤਾ ਸੀ ਵੀ ਜਿਹੜੀ ਮੇਰੀ ਇਸ ਆਪਣੇ ਮੇਰੇ ਆਪਣੇ ਏਜੰਡੇ 'ਚ ਰੁਕਾਵਟ ਉਹ ਮੇਰੀ ਮਾਂ ਨਹੀਂ ਹੋ ਸਕਦੀ। ਉਸ ਤੋਂ ਬਾਅਦ ਉਹ ਬੋਲੀ ਨਹੀਂ। ਉਦੋਂ ਵੀ ਭਾਈ ਅੰਮ੍ਰਿਤਪਾਲ ਸਿੰਘ ਨੇ ਕਿਹਾ ਸੀ ਵੀ ਸਾਡਾ ਜਿਹੜਾ ਏਜੰਡਾ ਵਾ ਸਿੱਖ ਰਾਜ ਦੀ ਬਹਾਲੀ ਦਾ ਵਾ, ਸਿੱਖਾਂ ਦੀ ਆਜ਼ਾਦੀ ਦਾ ਮਸਲਾ ਸਾਡਾ ਹੈਗਾ, ਖਾਲਿਸਤਾਨ ਦੀ ਗੱਲ ਨਹੀਂ ਸੀ ਕੀਤੀ ਉਹਨਾਂ।
ਬਿਲਕੁਲ।
ਹੁਣ ਵੀ ਇਸ ਵੇਲੇ ਜਿਹੜਾ ਏਜੰਡਾ ਲੈ ਕੇ ਚੱਲੇ ਨੇ, ਇਹ ਕਹਿੰਦੇ ਵੀ ਸਾਡਾ ਏਜੰਡਾ ਜਿਹੜਾ ਵਾ ਉੱਨੀ ਜਿਹੜਾ ਅਨੰਦਪੁਰ ਦਾ ਮਤਾ ਇੱਕੋ ਇੱਕ ਅੰਮ੍ਰਿਤਸਰ ਐਲਾਨਨਾਮਾ ਤੇ ਵੱਧ ਅਧਿਕਾਰਾਂ ਦੀ ਗੱਲ ਕੀਤੀ ਗਈ। ਇਸ ਕਰਕੇ ਭਾਈ ਤਰਸੇਮ ਸਿੰਘ ਦੀ ਜਿਹੜੀ ਉਹ ਉਹ ਆਪਣੇ ਆਪ ਨੂੰ ਕੰਪੀਟੀਟਰ ਜਿਹੜੇ ਉਹ ਮਾਨ ਨੂੰ ਸਮਝਦੇ ਹੀ ਨਹੀਂ ਗੇ।
ਹੂੰ
ਉਹ ਆਪਣਾ ਕੰਪੀਟੀਟਰ ਬਕਾਇਦਾ ਤੌਰ ਤੇ ਸੁਖਬੀਰ ਸਿੰਘ ਬਾਦਲ ਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਸਮਝਦੇ ਨੇ।
ਤੁਸੀਂ ਵੇਖੋ, ਸੁਖਬੀਰ ਸਿੰਘ ਬਾਦਲ ਨੇ ਕੱਲ੍ਹ ਜਿਹੜਾ ਅਟੈਕ ਕੀਤਾ, ਉਹ ਸਾਰੇ ਦਾ ਸਾਰਾ ਹੀ ਸਰਬਜੀਤ ਸਿੰਘ ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਉੱਤੇ ਕੀਤਾ ਵਾ।
ਬਿਲਕੁਲ।
ਇਹਨਾਂ ਵੱਲੋਂ ਅਕਾਲੀ ਦਲ ਬਣਾਉਣ ਤੇ ਕੀਤਾ ਵਾ। ਜਦੋਂ ਉਹਨਾਂ ਆਪਣਾ ਏਜੰਡਾ ਬਦਲਿਆ ਵੀ ਸਾਡਾ ਖਾਲਿਸਤਾਨ ਦਾ ਏਜੰਡਾ ਨਹੀਂ, ਉਹ ਬਾਅਦ ਦੀ ਗੱਲ ਹੋਏਗੀ, ਪਹਿਲਾਂ ਅਸੀਂ ਅੰਮ੍ਰਿਤਸਰ ਐਲਾਨਨਾਮੇ ਦੀ ਗੱਲ ਕਰਾਂਗੇ
ਹੂੰ ਜੀ
ਤੇ ਦੂਸਰੀ ਅਸੀਂ ਜਿਹੜਾ ਵਾ ਉਹ ਵੱਧ ਅਧਿਕਾਰਾਂ ਦੀ ਗੱਲ ਕਰਾਂਗੇ ਤੇ ਤੀਸਰਾ ਸਾਡਾ ਅਨੰਦਪੁਰ ਦਾ ਮਤਾ, ਜਿਹਦੇ ਵਿੱਚ ਵੱਧ ਅਧਿਕਾਰਾਂ ਨੂੰ ਛੱਡ ਕੇ ਹੋਰ ਪੰਜਾਬ ਦੀਆਂ ਮੰਗਾਂ ਵੀ ਸ਼ਾਮਲ ਨੇ।
ਜੀ।
ਇਸ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਨੇ ਇਹ ਵੇਖ ਲਿਆ ਵੀ ਲੋਕ ਖਾਲਿਸਤਾਨ ਦੇ ਨਾਂ ਤੋਂ ਤ੍ਰਭਕਦੇ ਨੇ,
ਹੂੰ
ਗੈਰ ਸਿੱਖ ਨਹੀਂ, ਸਿੱਖ ਵੀ ਕੀ ਤ੍ਰਭਕਦੇ ਨੇ ਵੀ ਅਸੀਂ ਕੀ ਲੈਣਾ ਇਸ ਗੱਲ ਤੋਂ ਯਾਰ। ਇਸ ਕਰਕੇ ਉਹਨਾਂ ਆਪਣਾ ਏਜੰਡਾ ਵੀ ਚੇਂਜ ਕੀਤਾ ਵਾ ਤੇ ਸੁਖਬੀਰ ਸਿੰਘ ਬਾਦਲ ਹੋਰੀ ਸਿਰਫ ਆਪਣਾ ਕੰਪੀਟੀਟਰ ਅੰਮ੍ਰਿਤਪਾਲ ਨੂੰ ਸਮਝਦੇ, ਮਾਨ ਨੂੰ ਨਹੀਂ।
ਹੂੰ
ਦੂਸਰਾ ਫਿਰ ਮਾਨ ਦੀ ਗੱਲ ਆ, ਮਾਨ ਇਹ ਕਹਿ ਰਹੇ ਨੇ ਵੀ ਮੇਰੀ ਸਾਰੀ ਜ਼ਿੰਦਗੀ ਬੀਤ ਗਈ ਖਾਲਿਸਤਾਨ ਦੀ ਮੰਗ ਨੂੰ ਲੈ ਕੇ,
ਹੂੰ
ਪਰ ਜਦੋਂ ਤੁਸੀਂ ਚੋਣਾਂ ਲੜ ਕੇ ਚਲੇ ਜਾਂਦੇ ਹੋ ਪਾਰਲੀਮੈਂਟ ਦੇ ਵਿੱਚ, ਕਦੀ ਪਾਰਲੀਮੈਂਟ ਤੁਸੀਂ ਆਪਣੀ ਖਾਲਿਸਤਾਨ ਦੀ ਗੱਲ ਕੀਤੀ? ਕਦੀ ਇਹ ਤੁਸੀਂ ਮੁੱਦਾ ਉਠਾਇਆ? ਉੱਥੇ ਬਿਲਕੁਲ ਨਹੀਂ ਉਠਾਉਂਦੇ। ਤੇ ਬਾਹਰ ਲੋਕਾਂ ਨੂੰ ਤੁਸੀਂ ਕਿਉਂ ਗੁੰਮਰਾਹ ਕਰ ਰਹੇ ਹੋ? ਇਹ ਗੱਲ ਸੋਚਣ ਵਾਲੀ ਤੇ ਵਿਚਾਰਨ ਵਾਲੀ। ਉਹ ਕਹਿੰਦੇ ਸਾਡਾ ਏਜੰਡਾ ਖਾਲਿਸਤਾਨ ਆ, ਜੇ ਇਹ ਖਾਲਿਸਤਾਨ ਦੀ ਗੱਲ ਨਹੀਂ ਕਰਦੇ ਤੇ ਫਿਰ ਸਾਡੀ ਇਹਨਾਂ ਨਾਲ ਰਾਸ ਨਹੀਂ ਮਿਲੇਗੀ।
ਹੂੰ
ਦੂਸਰੀ ਚੀਜ਼, ਜਿਹੜਾ ਉਮੀਦਵਾਰ ਮਾਨ ਦਲ ਨੇ ਖੜਾ ਕੀਤਾ ਸੀਗਾ, ਅਮਰ ਮਾਨ ਸਾਹਿਬ ਨੇ ਖੜਾ ਕੀਤਾ ਸੀਗਾ ਤਰਨ ਤਾਰਨ ਤੋਂ, ਉਹ ਉਮੀਦਵਾਰ ਹੀ ਭੱਜ ਗਿਆ ਸੀ ਇਹਨਾਂ ਦਾ। ਉਹਨੇ ਉਮੀਦਵਾਰ ਨੇ ਕਿਹਾ ਸੀ ਮੈਂ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਚੋਣ ਨਹੀਂ ਲੜਨੀ। ਉਦੋਂ ਸਮਾਂ ਵੀ ਲੰਘ ਚੁੱਕਾ ਸੀਗਾ। ਜਦੋਂ ਸਮਾਂ ਲੰਘ ਗਿਆ ਤੇ ਫਿਰ ਚੋਣ ਕਿਵੇਂ ਲੜ ਸਕਦੇ ਸੀਗੇ? ਦੂਸਰੀ ਚੀਜ਼ ਇਹ ਸੀ ਵੀ ਇਹਨਾਂ ਦਾ ਕੋਈ ਇੱਕ ਚੋਣ ਨਿਸ਼ਾਨ ਤੇ ਹੈ ਨਹੀਂ, ਰਜਿਸਟ੍ਰੇਸ਼ਨ ਹੈਗੀ ਹੈ, ਮਾਨਤਾ ਖਤਮ ਹੋ ਗਈ ਹੈ ਇਹਨਾਂ ਦੀ।
ਹੂੰ
ਜਿਹੜਾ ਚੋਣ ਨਿਸ਼ਾਨ ਉਹ ਪਹਿਲਾਂ ਹੁੰਦਾ ਸੀ ਸ਼ੇਰ, ਉਹ ਖਤਮ ਹੋ ਗਈ ਇਹਨਾਂ ਦੀ। ਦੋ ਸ਼ੇਰ ਹੁੰਦੇ ਸੀ, ਉਹ ਖਤਮ ਹੋ ਗਈ ਮਾਨਤਾ। ਇਹ ਤੇ ਲੜਨਾ ਤਾਂ ਆਜ਼ਾਦ ਉਮੀਦਵਾਰ ਨਹੀਂ ਸੀਗਾ ਤੇ ਬਾਕੀ ਕਿਸੇ ਨੂੰ ਉਹਨਾਂ ਅਡਾਪਟ ਨਹੀਂ ਕੀਤਾ ਵੀ ਚਲੋ ਜੇ ਉਹ ਵਿਡ ਕਰ ਵਿਡਰਾ ਕਰ ਗਿਆ ਤਾਂ ਉਹਨੇ ਸਾਡਾ ਸਾਥ ਨਹੀਂ ਦੇਣਾ ਤੇ ਫਿਰ ਆਪਾਂ ਉਮੀਦਵਾਰ ਕੋਈ ਖੜਾ ਕਰਨਾ ਇੱਥੇ।
ਹੂੰ
ਕਿਉਂ? ਫਰੀਦਕੋਟ ਦੇ ਵਿੱਚ ਉਹਨਾਂ ਆਪਣੇ ਉਮੀਦਵਾਰ ਖੜਾ ਕੀਤਾ ਸੀਗਾ, ਉੱਥੋਂ ਵਿਡਰਾ ਨਹੀਂ ਸੀ ਕੀਤਾ। ਇੱਥੋਂ ਉਮੀਦਵਾਰ ਦੇ ਭੱਜਣ ਕਰਕੇ ਬਕਾਇਦਾ ਤੌਰ ਤੇ ਵਿਡਰਾ ਹੋਇਆ ਸੀ। ਜੇ ਕਿਤੇ ਉਮੀਦਵਾਰ ਨਾ ਭੱਜਦਾ ਤਾਂ ਸ਼ਾਇਦ ਇਹ ਚੋਣ ਜਿਹੜੀ ਸੀ ਉਹ ਜ਼ਰੂਰ ਲੜਦੇ, ਸਪੋਰਟ ਨਾ ਕਰਦੇ ਇਹਨਾਂ ਦੀ ਆਪਣੇ ਦੀ ਭਾਈ ਅੰਮ੍ਰਿਤਪਾਲ ਸਿੰਘ ਦੀ।
ਇਸ ਕਰਕੇ ਏਜੰਡੇ ਤੋਂ ਵੱਖੋ ਵੱਖਰੇ ਨੇ। ਮਾਨ ਸਾਹਿਬ ਨੇ ਕਹਿ ਦਿੱਤਾ ਵੀ ਜੇ ਇਹਨਾਂ ਦਾ ਏਜੰਡਾ ਖਾਲਿਸਤਾਨ ਦਾ ਨਹੀਂ, ਫਿਰ ਸਾਡੀ ਇਹਨਾਂ ਨਾਲ ਕੋਈ ਸਾਂਝ ਨਹੀਂ। ਇਹ ਕਹਿੰਦੇ ਵੀ ਖਾਲਿਸਤਾਨ ਦੇ ਏਜੰਡੇ ਤੋਂ ਪਹਿਲਾਂ, ਖਾਲਿਸਤਾਨ ਦੀ ਮੰਗ ਤੋਂ ਪਹਿਲਾਂ ਹੋਰ ਮੰਗਾਂ ਪੰਜਾਬ ਦੀ ਬਹੁਤ ਜਿਹੜੀਆਂ ਮਨਾਉਣੀਆਂ ਬਹੁਤ ਜ਼ਰੂਰੀ ਨੇ। ਤੇ ਉਹ ਮੈਂ ਤੁਹਾਨੂੰ ਦੱਸ ਹੀ ਦਿੱਤਾ ਵਾ ਕਿ ਅਨੰਦਪੁਰ ਦਾ ਮਤਾ, ਅੰਮ੍ਰਿਤਸਰ ਐਲਾਨਨਾਮਾ ਤੇ ਪੰਜਾਬ ਨੂੰ ਵੱਧ ਅਧਿਕਾਰਾਂ ਦੀ ਤੇ ਜਿਹੜੀਆਂ ਮੰਗੀਆਂ ਹੋਈ ਮੰਨੀਆਂ ਹੋਈ ਮੰਗਾਂ, ਜਿਵੇਂ ਪੰਜਾਬ ਨੂੰ ਚੰਡੀਗੜ੍ਹ ਦੇਣਾ, ਪੰਜਾਬੀ ਬੋਲਦੇ ਇਲਾਕੇ ਦੇਣੇ, ਪੰਜਾਬ ਦੇ ਪਾਣੀ ਦਾ ਮਸਲਾ, ਉਹ ਕਹਿੰਦੇ ਪਹਿਲਾਂ ਇਹ ਹੱਲ ਕਰ ਲਈਏ, ਬਾਅਦ ਚ ਗੱਲ ਕਰਾਂਗੇ ਖਾਲਿਸਤਾਨ ਦੀ। ਇਸ ਕਰਕੇ ਇਹਨਾਂ ਦੇ ਵੱਖਰੇ ਵੱਖਰੇ ਰਸਤੇ ਹੋ ਗਏ ਨੇ। ਮਾਨ ਸਾਹਿਬ ਨਾਲ ਤਾਂ ਪਹਿਲਾਂ ਵੀ ਬਣਦੀ ਨਹੀਂ ਸੀਗੀ, ਇਹ ਤਾਂ ਪਹਿਲਾਂ ਵੀ ਇਹਨਾਂ ਦੀ ਆਲੋਚਨਾ ਕਰ ਦਿੰਦੇ ਸੀਗੇ ਕਿ ਇਹ ਗਲਤ ਕਰ ਰਹੇ ਨੇ। ਇਸ ਕਰਕੇ ਉਹਨਾਂ ਦਾ ਏਜੰਡਾ ਵੱਖਰਾ ਤੇ ਉਹਦੇ ਨਾਲ ਬਹੁਤਾ ਫਰਕ ਨਹੀਂ ਪੈਂਦਾ। ਲੇਕਿਨ ਹੁਣ ਜਿਹੜੀ ਟੱਕਰ ਆ ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਵਿਚਾਲੇ ਤੇ ਬਕਾਇਦਾ ਤੌਰ ਤੇ ਸੁਖਬੀਰ ਸਿੰਘ ਬਾਦਲ ਬਾਦਲ ਦੇ ਵਿਚਾਲੇ ਹੋਣ ਦੇ ਅਸਾਰ ਨੇ। ਤੇ ਮੈਂ ਇਹਦੇ ਨਾਲ ਹੋਰ ਗੱਲ ਸਾਂਝੀ ਕਰ ਦਿਆਂ, ਜਿਹੜੀ ਮੀਟਿੰਗ, ਦੋ ਮੀਟਿੰਗਾਂ ਹੋਈਆਂ ਨੇ ਪਰਸੋਂ ਚੰਡੀਗੜ੍ਹ ਦੇ ਵਿੱਚ, ਜਿਹੜੇ ਬਾਗੀ ਧੜਾ ਸੀਗਾ ਜਿਹਨੂੰ ਸੁਧਾਰਵਾਦੀ ਕਹਿੰਦੇ ਆ, ਸੁਧਾਰਵਾਦੀ ਧੜਾ ਕਾਹਲੀ 'ਚ ਕੋਈ ਕਦਮ ਪੁੱਟਣ ਲਈ ਤਿਆਰ ਨਹੀਂ, ਨਾ ਉਹ ਅਕਾਲ ਤਖਤ ਤੋਂ ਬਾਗੀ ਹੋਣ ਲਈ ਤਿਆਰ। ਇਸ ਕਰਕੇ ਹਾਲ ਦੀ ਘੜੀ ਉਹ ਮੀਟਿੰਗ ਕੋਈ ਨਹੀਂ ਕਰ ਰਹੇ, ਕੋਈ ਰੈਲੀ ਨਹੀਂ ਕਰ ਰਹੇ, ਕੋਈ ਕਾਨਫਰੰਸ ਨਹੀਂ ਕਰ ਰਹੇ। ਇਸ ਕਰਕੇ ਇਹਨਾਂ ਦਾ ਜਿਹੜਾ ਏਜੰਡਾ ਸੀਗਾ ਉਹ ਦੋ ਵੱਖੋ ਵੱਖਰੇ ਹੋਣ ਕਰਕੇ ਦੋਵਾਂ ਦੇ ਰਸਤੇ ਵੱਖਰੇ ਹੋ ਗਏ।
ਹੂੰ ਸਰ।
ਤਾਂ ਆਪਾਂ ਗੱਲ ਕੀਤੀ ਹੈ ਵੀ ਜਿਹੜਾ ਬੰਦਾ ਇਹਨਾਂ ਖੜਾ ਕੀਤਾ ਸੀ ਮਾਨ ਦਲ ਵਾਲਿਆ, ਉਹ ਪਹਿਲਾਂ ਹੀ ਬਾਗੀ ਹੋ ਗਿਆ ਸੀ, ਮੈਂ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਚੋਣ ਨਹੀਂ ਲੜਨੀ। ਤੇ ਇਹਨਾਂ ਨੂੰ ਮਾਨ ਦਲ ਨੂੰ ਤੇ ਆਪਣੇ ਬੰਦੇ ਵੀ ਇਲੈਕਸ਼ਨ ਲਵਾਉਣੇ ਹੋਣ ਤੇ ਬੈਟਰੀ ਮਾਰ ਕੇ ਲੱਭਣੇ ਪੈਂਦੇ ਆ ਨਾ, ਬੰਦੇ ਮਿਲਦੇ ਵੀ ਕਿੱਥੇ ਮੁੜ ਕੇ।
ਹੂੰ
ਇਸ ਕੇ ਇਹਨਾਂ ਮਜਬੂਰੀ 'ਚ ਸਪੋਰਟ ਕੀਤੀ ਸੀ, ਉੱਦਾਂ ਸ਼ਾਇਦ ਨਾ ਕਰਦੇ, ਕਿਉਂਕਿ ਜੇ ਇਹ ਮਜਬੂਰੀ ਸਪੋਰਟ ਨਾ ਕਰਦੇ ਤੇ ਫਿਰ ਸਰਬਜੀਤ ਸਿੰਘ ਦੇ ਖਿਲਾਫ ਕਿਉਂ ਬੰਦਾ ਖੜਾ ਕਰਦੇ? ਉੱਥੇ ਤਾਂ ਬੰਦਾ ਖੜਾ ਕੀਤਾ ਸੀਗਾ। ਜਿਨ੍ਹਾਂ ਦੇ ਨਾਂ ਤੇ ਇਹ ਆਪਣੀਆਂ ਰੋਟੀਆਂ ਸੇਕਦੇ ਰਹੇ ਨੇ,
ਹੂੰ
ਤੇ ਜੇ ਉਹਨਾਂ ਦੇ ਪਰਿਵਾਰ ਕੋਈ ਇਲੈਕਸ਼ਨ ਲੜਦਾ, ਜੇ ਵਿਰੋਧ ਕਰਦੇ ਆ, ਤੇ ਫਿਰ ਆਪਣਾ ਮਾਨ ਸਾਹਿਬ ਪਹਿਲਾਂ ਤੇ ਪਹਿਲਾਂ ਆਪਣੀ ਜਿਹੜੀ ਆ ਬਕਾਇਦਾ ਤੌਰ ਤੇ ਨੀਤੀ, ਦਸ਼ਾ ਤੇ ਦਿਸ਼ਾ ਸਪਸ਼ਟ ਕਰ ਦੇਣ ਵੀ ਕਿਹੜੀ ਆ
ਹੂੰ
ਜੀ।
ਜੀ ਭੱਟ ਸਾਹਿਬ, ਉਧਰ ਦੂਜੇ ਪਾਸੇ ਅੱਜ ਕੌਮੀ ਇਨਸਾਫ ਮੋਰਚੇ ਨੂੰ ਦੋ ਸਾਲ ਪੂਰੇ ਹੋ ਗਏ ਆ, ਮੁਕੰਮਲ ਹੋਏ ਆ, ਤੇ ਉਸ ਸਮਾਗਮ ਦੇ ਵਿੱਚ ਅੰਮ੍ਰਿਤਪਾਲ ਦੇ ਪਿਤਾ ਤਰਸੇਮ ਸਿੰਘ ਹੁਣਾਂ ਨੇ ਸ਼ਿਰਕਤ ਕਰਨੀ ਸੀ ਤੇ ਕਹਿੰਦੇ ਵੀ ਭਾਰੀ ਜਥੇ ਦੇ ਨਾਲ ਇਹਨਾਂ ਨੇ ਪਹੁੰਚਣਾ ਸੀਗਾ, ਤੇ ਇਸੇ ਦੌਰਾਨ ਜਿਹੜਾ ਇਹਨਾਂ ਨੂੰ ਘਰੇ ਹਾਊਸ ਅਰੈਸਟ ਕਰ ਲਿਆ ਜਾਂਦਾ। ਅੱਜ ਸਵੇਰੇ ਸਵੇਰੇ ਪੁਲਿਸ ਫੋਰਸ ਜਿਹੜੀ ਆ ਉਹ ਪਿੰਡ ਜੱਲੂਪੁਰ ਖੇੜਾ ਦੇ ਵਿੱਚ ਪਹੁੰਚ ਜਾਂਦੀ ਆ ਤੇ ਇਹਨਾਂ ਨੂੰ ਹਦਾਇਤ ਕੀਤੀ ਜਾਂਦੀ ਆ ਵੀ ਤੁਸੀਂ ਅੱਜ ਘਰੋਂ ਬਾਹਰ ਨਹੀਂ ਆ ਸਕਦੇ।
ਵੇਖੋ, ਕਈ ਲੀਡਰ ਹਾਊਸ ਅਰੈਸਟ ਕੀਤੇ ਇਹਨਾਂ ਨੇ।
ਹੂੰ
ਕੌਮੀ ਇਨਸਾਫ ਮੋਰਚੇ 'ਚ ਕਈ ਲੀਡਰਾਂ ਨੇ ਆਪਣੇ ਜਥੇ ਲੈ ਕੇ ਜਾਣਾ ਸੀ, ਜਿਨ੍ਹਾਂ ਨੂੰ ਇੱਕ ਰੋਡੇ ਸਾਹਿਬ ਨੇ, ਕੋਈ ਮੇਰੇ ਖਿਆਲ ਰਘਬੀਰ ਸਿੰਘ ਰੋਡੇ, ਉਹਨਾਂ ਨੂੰ ਕੀਤਾ ਇਹਨਾਂ ਨੇ, ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਕੀਤਾ ਇਹਨਾਂ ਨੇ, ਭਾਈ ਤਰਸੇਮ ਸਿੰਘ ਨੂੰ ਜੱਲੂ ਖੇੜੇ 'ਚ ਕੀਤਾ ਇਹਨਾਂ ਨੇ, ਆਪਣੇ ਹਾਊਸ ਅਰੈਸਟ ਕੀਤੇ ਨੇ ਵੀ ਤੁਸੀਂ ਉੱਥੇ ਸ਼ਮੂਲੀਅਤ ਨਹੀਂ ਕਰ ਸਕਦੇ। ਲੇਕਿਨ ਸ਼ਮੂਲੀਅਤ ਕਰਨ ਵਾਲੇ ਫਿਰ ਪੁੱਜ ਗਏ ਉੱਥੇ।
ਹੂੰ ਬਿਲਕੁਲ।
ਜਦੋਂ ਉਹ ਚੰਡੀਗੜ੍ਹ ਨੂੰ ਜਾਣ ਲੱਗੇ, ਰਸਤੇ ਦੇ ਵਿੱਚ ਗਏ ਤਾਂ ਅੱਗੇ ਪੁਲਿਸ ਨੇ ਘੇਰ ਲਿਆ, ਰੋਕ ਦਿੱਤਾ ਤੇ ਲੰਮਾ ਜਾਮ ਲੱਗ ਗਿਆ। ਉਹ 'ਚ ਇੱਕ ਐਂਬੂਲੈਂਸ ਵੀ ਫਸੀ ਪਈ ਸੀਗੀ।
ਹੂੰ
ਲੰਬਾ ਜਾਮ ਲੱਗਣ ਤੋਂ ਬਾਅਦ ਉਹਨਾਂ ਫਿਰ ਅੱਗੇ ਰੋਕ ਲਿਆ। ਉਹ ਰੋਕ ਕੇ ਕਿ ਕੋਈ ਗੱਲ ਨਹੀਂ, ਨਹੀਂ ਜਾਣਾ ਕੋਈ ਗੱਲ ਨਹੀਂ। ਪਰ ਅਫਸੋਸ ਆ, ਜਿਹੜੇ ਲੀਡਰ ਕੱਲ੍ਹ ਤੱਕ ਆ ਕੇ ਕਹਿੰਦੇ ਸੀ ਅਸੀਂ ਤੁਹਾਡੀ ਸੇਵਾਦਾਰ, ਸੇਵਾਦਾਰ ਕਾਹਦੇ ਆ? ਸੇਵਾਦਾਰ ਨੂੰ ਤਾਂ ਮਿਲਣ ਦੀ ਕੋਈ ਦਿੱਕਤ ਨਹੀਂ ਹੋਣੀ ਚਾਹੀਦੀ। ਸੇਵਾਦਾਰ ਨਹੀਂ, ਤੁਸੀਂ ਬੌਸ ਬਣ ਕੇ ਵਿਚਰ ਰਹੇ ਹੋ।
ਹੂੰ
ਤੁਹਾਡਾ ਤੇ ਅੰਗਰੇਜ਼ਾਂ ਦਾ ਬਹੁਤਾ ਫਰਕ ਨਹੀਂ ਕੋਈ ਹੈਗਾ। ਇਸ ਕਰਕੇ ਜੇ ਵਾਕਈ ਮਾਨ ਸਾਹਿਬ ਦੇ ਵਿੱਚ ਇਨਸਾਨੀਅਤ ਹੁੰਦੀ ਤੇ ਉਹ ਆਪ ਉੱਥੇ ਉਹਨੇ ਦੱਸੋ ਤੁਹਾਡਾ ਮੰਗ ਪੱਤਰ ਕੀ, ਤੁਸੀਂ ਚਾਹੁੰਦੇ ਕੀ ਹੋ?
ਹੂੰ
ਉਹਦੇ ਵਿੱਚ ਮਾਨ ਸਾਹਿਬ ਤਾਂ ਕੁਝ ਕਰ ਨਹੀਂ ਸਕਦੇ।
ਹੂੰ
ਜਿਹੜੀਆਂ ਮੰਗਾਂ ਇਹਨਾਂ ਦੀਆਂ ਬਕਾਇਦਾ ਤੌਰ ਤੇ ਕੇਂਦਰ ਨਾਲ, ਇਹ ਉਹ ਕਹਿੰਦੇ ਲਿਆਓ ਜੀ ਆਪਣਾ ਮੰਗ ਪੱਤਰ, ਤੁਹਾਡਾ ਕੇਂਦਰ ਨੂੰ ਭੇਜ ਦਿੰਦੇ। ਕੀ ਫਰਕ ਪੈਣ ਲੱਗਾ ਸੀ ਉੱਥੇ? ਸਗੋਂ ਮੁੱਖ ਮੰਤਰੀ ਦੀ ਗ੍ਰੇਸ ਬਣਦੀ ਵੀ ਇਸ ਹੱਕ 'ਚ ਨੇ। ਇਸ ਕਰਕੇ ਕੌਮੀ ਇਨਸਾਫ ਮੋਰਚੇ ਜਿਹੜਾ ਦੋ ਸਾਲ ਪੂਰੇ ਹੋ ਗਏ ਤੇ ਉਹਨਾਂ ਨੇ ਮੋਰਚਾ ਲਾਇਆ ਸੀ ਅੱਜ ਬਕਾਇਦਾ ਤੌਰ ਤੇ, ਉਹਨੂੰ ਕਾਮਯਾਬੀ ਤੇ ਜਿੰਨੀ ਕੁ ਮਿਲੀ ਉਨੀ ਕੁ ਠੀਕ ਹੀ ਆ।
ਹੂੰ
ਲੇਕਿਨ ਇਸ ਕੌਮੀ ਇਨਸਾਫ ਮੋਰਚੇ ਨੂੰ ਜੋ ਹੁੰਗਾਰਾ ਪਹਿਲਾਂ ਮਿਲਣਾ ਚਾਹੀਦਾ ਸੀ, ਜੋ ਹੁੰਗਾਰਾ ਬੇਅਦਬੀ ਕਾਂਡ ਤੇ ਮਿਲਿਆ ਸੀ, ਜੋ ਹੁੰਗਾਰਾ ਕਿਸਾਨਾਂ ਨੂੰ ਮਿਲਿਆ ਸੀ, ਉਹ ਹੁੰਗਾਰਾ ਨਹੀਂ ਮਿਲ ਸਕਿਆ ਇਹਨਾਂ ਨੂੰ।
ਹੂੰ
ਕਿਸੇ ਵੇਲੇ ਤੁਸੀਂ ਵੇਖਿਓ ਤੇ ਦੋ ਚਾਰ ਨਿਹੰਗ ਹੀ ਰਹਿ ਜਾਂਦੇ, ਬਾਕੀ ਕੋਈ ਨਹੀਂ ਉੱਥੇ ਮੋਰਚੇ ਦੇ ਵਿੱਚ।
ਹੂੰ
ਹਾਂ, ਜਦੋਂ ਮੀਟਿੰਗ ਕਾਲ ਕੀਤੀ ਜਾਂਦੀ ਹੈ, ਇਹੋ ਜਿਹਾ ਪ੍ਰੋਗਰਾਮ ਦਿੱਤਾ ਜਾਂਦਾ, ਫਿਰ ਲੋਕ ਵੱਡੀ ਗਿਣਤੀ ਜ਼ਰੂਰ ਜਾਂਦੇ ਨੇ। ਜਾ ਕੇ ਫਿਰ ਧਰਨੇ ਵੀ ਦਿੰਦੇ, ਮੁਜ਼ਾਹਰੇ ਵੀ ਕਰਦੇ, ਕਈ ਜਗ੍ਹਾ ਗ੍ਰਿਫਤਾਰੀ ਹੁੰਦੀ ਹੈ, ਕਈ ਵਾਰੀ ਪਾਣੀ ਦੀਆਂ ਬੁਛਾੜਾਂ ਉੱਪਰ ਪਈਆਂ ਨੇ ਪੈਂਦੀਆਂ ਇਹਨਾਂ ਦੇ ਉੱਤੇ।
ਹੂੰ
ਇੰਨੀ ਠੰਡ ਵਿੱਚ ਤੁਸੀਂ ਪਾਣੀ ਦੇ ਬੁਛਾੜਾਂ ਮਾਰੋ ਤੇ ਬੰਦੇ ਵੈਸੇ ਹੀ ਬਿਮਾਰ ਹੋ ਜਾਂਦੇ ਆ।
ਹੂੰ
ਇਸ ਕਰਕੇ ਭਾਈ ਤਰਸੇਮ ਸਿੰਘ ਨੂੰ, ਸਿਮਰਨ ਸਿੰਘ ਮਾਨ ਨੂੰ, ਹੋਰ ਵੀ ਕਈ ਆਗੂ ਜਿਹੜੇ ਸੀ ਉਹ ਘਰਾਂ 'ਚ ਬੰਦ ਕਰ ਦਿੱਤੇ ਗਏ ਵੀ ਇਹ ਵੱਡੀ ਗਿਣਤੀ ਨਾ ਪੁੱਜ ਸਕਣ ਉੱਥੇ। ਚਲੋ ਇਹ ਵੀ ਸਰਕਾਰ ਦੀ ਆਪਣੀ ਕੋਈ ਨੀਤੀ ਹੋਊਗੀ, ਠੀਕ ਹੋਣੀ ਨੀਤੀ ਹੋਣੀ ਚਾਹੀਦੀ ਆ, ਲੇਕਿਨ ਇਹਦੇ ਵਿੱਚੋਂ ਜਾਂ ਤੇ ਸਰਕਾਰ ਦੀ ਬੇਬਸੀ ਜ਼ਾਹਰ ਹੁੰਦੀ ਆ, ਜਾਂ ਫਿਰ ਸਰਕਾਰ ਦੀ ਜਿਹੜੀ ਆ ਉਹ ਨੀਤ ਦੇ ਉੱਤੇ ਸ਼ੱਕ ਪ੍ਰਗਟ ਹੁੰਦਾ। ਜੀ ਜੀ।
ਭੱਟੀ ਸਾਹਿਬ, ਹੁਣ ਇੱਕ ਬੜੀ ਅਹਿਮ ਖਬਰ ਆ, ਆਪਾਂ ਸਲਾਹ ਕਰ ਰਹੇ ਸੀ ਜਦੋਂ ਫੋਨ ਆਪਾਂ ਗੱਲਬਾਤ ਕਰ ਰਹੇ ਸੀ ਇਸ ਪ੍ਰੋਗਰਾਮ ਤੋਂ ਪਹਿਲਾਂ ਗੈਰ ਰਸਮੀ ਤੌਰ ਤੇ। ਇਹ ਮਾਘੀ ਦਾ ਮੇਲਾ ਜਿਹੜਾ ਇਸ ਵਾਰ ਹੋਣਾ, ਮਾਘੀ ਕਾਨਫਰੰਸ ਹੋਣੀ।
ਅਹਿਮ ਹੈ। ਆਪਾਂ ਇੱਕ ਦਿਨ ਉਹ ਥੰਬਨੇਲ ਵੀ ਪਾਇਆ ਸੀਗਾ ਵੀ ਮਗੇਗਾ ਮਾਘੀ ਮੇਲਾ। ਹੁਣ ਸੂਤਰਾਂ ਦੇ ਹਵਾਲੇ ਤੋਂ ਇਹ ਵੀ ਜਾਣਕਾਰੀ ਮਿਲ ਰਹੀ ਹੈ ਵੀ ਮਾਘੀ ਕਾਨਫਰੰਸ ਤੋਂ ਬਾਹਰ ਜਥੇਦਾਰ ਸਹਿਬਾਨ ਜਿਹੜੇ ਆ, ਇਹਨਾਂ ਦੇ ਨਾਲ ਕਿਸੇ ਸਖਤੀ ਦੇ ਨਾਲ ਪੇਸ਼ ਆਉਣ ਦੀ ਤਿਆਰੀ ਕੀਤੀ ਜਾ ਰਹੀ ਹੈ।
ਵੇਖੋ, ਜਿਹੜੇ ਕੁਝ ਲੀਡਰ ਨੇ, ਜਿਹੜੀ ਪਿੱਛੇ ਜੇ ਬਕਾਇਦਾ ਤੌਰ ਤੇ ਮੀਟਿੰਗ ਇਹਨਾਂ ਦੀ ਚੰਡੀਗੜ੍ਹ ਹੋਈ ਸੀਗੀ, ਰਾਤ ਦੇ ਹਨੇਰੇ 'ਚ ਤਾਰਿਆਂ ਦੀ ਛਾਵੇਂ ਹੋਈ ਸੀ, ਲਾਈਟਾਂ ਦੀ ਜਿਹੜੀ ਰੋਸ਼ਨੀ 'ਚ ਹੋਈ ਸੀਗੀ, ਉਸ ਮੀਟਿੰਗ 'ਚ ਇਹ ਮੁੱਦਾ ਉੱਠਿਆ ਸੀਗਾ।
ਇਹ ਮੀਟਿੰਗ ਕਿਹਦੀ ਹੋਈ ਸੀ ਪੱਟਾ?
ਭਾਵੇਂ ਇਹ ਸੁਖਬੀਰ ਸਿੰਘ ਬਾਦਲ ਨੇ ਆਪਣੇ ਕਿਚਨ ਕੈਬਨਿਟ ਦੀ ਮੀਟਿੰਗ ਬਾਤ ਕੀਤੀ ਸੀਗੀ।
ਅੱਛਾ।
ਉਸ ਕਿਚਨ ਕੈਬਨਿਟ ਦੇ ਵਿੱਚ ਇਹ ਮੁੱਦਾ ਉੱਠਿਆ ਸੀ ਵੀ ਜੇ ਜਥੇਦਾਰ ਨਹੀਂ ਆਖੇ ਲੱਗਦੇ, ਇੰਨਾ ਹੀ ਆਪਾਂ ਨੂੰ ਪਰੇਸ਼ਾਨ ਕਰਦੇ, ਤੇ ਕਿਉਂ ਨਹੀਂ ਛੁੱਟੀ ਕਰ ਦਿੱਤੀ ਜਾਂਦੀ?
ਹੂੰ
ਉਹਦਾ ਨਤੀਜਾ ਹੀ ਆ ਵੀ ਸੱਤ ਮੈਂਬਰੀ ਕਮੇਟੀ ਨੂੰ ਦਰਕਨਾਰ ਕਰਕੇ ਹੁਣ ਜਿਹੜੀ ਇਹ ਰੈਲੀ ਮਾਘੀ ਮੇਲੇ ਤੇ ਕੀਤੀ ਜਾ ਰਹੀ ਹੈ, ਜਿਹੜੀ ਇਹ ਕਾਨਫਰੰਸ ਮਾਘੀ ਮੇਲੇ ਤੇ ਕੀਤੀ ਜਾ ਰਹੀ ਆ, ਉਹਦੇ ਵਿੱਚ ਸੁਖਬੀਰ ਸਿੰਘ ਬਾਦਲ ਵੱਲੋਂ ਇਹ ਕਹਿਣਾ ਵੀ ਤੁਸੀਂ ਮੱਥਾ ਟੇਕਣ ਬਾਅਦ ਜਾਇਓ, ਪਹਿਲਾਂ ਕਾਨਫਰੰਸ ਆਇਓ ਤੁਸੀਂ, ਇਹ ਕਿਵੇਂ ਸੰਭਵ ਹੋ ਸਕਦਾ?
ਹੂੰ
ਜਥੇਦਾਰ ਵੱਲੋਂ ਇਹ ਕਹਿਣਾ ਵੀ ਦੋ ਤਰੀਕ ਨੂੰ ਜਿਹੜੇ ਹੁਕਮਨਾਮੇ ਜਾਰੀ ਹੋਏ ਸੀ ਦੋ ਦਸੰਬਰ ਨੂੰ, ਉਹ ਸਟੈਂਡ ਕਰਦੇ ਆ ਤੇ ਇਹਨਾਂ ਨੂੰ ਇਹ ਇਮੀਡੀਏਟਲੀ ਜਿਹੜੀ ਅਕਾਲੀ ਦਲ ਦੇ ਅਸਤੀਫੇ ਪ੍ਰਵਾਨ ਕਰਕੇ ਤੇ ਅਕਾਲ ਤਖਤ ਨੂੰ ਭੇਜਣ।
ਹੂੰ
ਤੇ ਸੁਖਬੀਰ ਸਿੰਘ ਬਾਦਲ ਵੱਲੋਂ ਇਹ ਕਹਿਣਾ ਅਕਾਲੀ ਦਲ ਹੁਣ ਜਾਗ ਪਿਆ ਵਾ, ਹੁਣ ਇੱਕੀਆਂ ਦੇ ਇਕੱਤੀ ਮੋੜਾਂਗੇ ਅਸੀਂ, ਹੁਣ ਡਟ ਕੇ ਮੋੜਾਂਗੇ ਅਸੀਂ, ਸਰਕਾਰ ਵੀ ਬਣਾਵਾਂਗੇ ਅਸੀਂ, ਇਹ ਸੰਕੇਤ ਦਿੰਦਾ ਵੀ ਉਹ ਅਕਾਲ ਤਖਤ ਨੂੰ ਚੈਲੰਜ ਕਰ ਰਹੇ ਨੇ।
ਹੂੰ
ਜਿਹੜੀ ਕਿਚਨ ਕੈਬਨਿਟ ਦੀ ਮੀਟਿੰਗ ਦੇ ਵਿੱਚ ਉਹਦੇ ਵਿੱਚ ਕਿਹਾ ਵੀ ਜਥੇਦਾਰ ਨਹੀਂ ਆਪਣੇ ਆਖੇ ਲੱਗਦੇ ਤੇ ਇਹਨਾਂ ਦੀ ਛੁੱਟੀ ਕਿਉਂ ਨਹੀਂ ਕਰ ਦਿੱਤੀ ਜਾਂਦੀ?
ਹੂੰ
ਉਹਦੇ ਤੇ ਨਾ ਭੂੰਦੜ ਸਾਹਿਬ ਜ਼ਿਆਦਾ ਸਹਿਮਤ ਸੀ ਤੇ ਨਾ ਧਾਮੀ ਸਾਹਿਬ ਸਹਿਮਤ ਸੀਗੇ। ਧਾਮੀ ਸਾਹਿਬ ਤੇ ਉਸ ਤੋਂ ਬਾਅਦ ਬੋਲੇ ਹੀ ਨਹੀਂ ਗਏ, ਉਹਨਾਂ ਦਾ ਕੋਈ ਬਿਆਨ ਵੀ ਕੋਈ ਨਹੀਂ ਹੈਗਾ, ਇਹ ਪੱਤਰਕਾਰ ਨਾਲ ਗੱਲਬਾਤ ਕਰਨ ਵੀ ਕੋਈ ਨਹੀਂ ਆਈ ਵੀਡੀਓ ਆਡੀਓ ਜਾਂ ਵੀਡੀਓ ਉਹਨਾਂ ਦੀ।
ਹੂੰ
ਇਸ ਕਰਕੇ ਉਮੀਦ ਆ ਵੀ ਸੁਖਬੀਰ ਸਿੰਘ ਬਾਦਲ ਜਿਹੜੇ ਉਹ ਚਾਹੁੰਦੇ ਵੀ ਜੇ ਬਾਕੀ ਬੰਦੇ ਚਾਹੁੰਦੇ ਵੀ ਲਾਂਭੇ ਕੀਤੇ ਆਪਣਾ ਕੋਈ ਫੈਸਲਾ ਮਸਲਾ ਹੱਲ ਹੋ ਸਕਦਾ ਵਾ,
ਹੂੰ
ਲਾ ਦੇਣਗੇ, ਲੱਭ ਦੇਣਗੇ, ਗੁਰਬਚਨ ਸਿੰਘ ਬੜੇ ਉਹਨਾਂ ਕੋਲ ਹੈਗੇ ਨੇ। ਉਮੀਦ ਆ ਵੀ ਮਾਘੀ ਦੇ ਮੇਲੇ ਤੋਂ ਬਾਅਦ ਜਥੇਦਾਰਾਂ ਦੇ ਉੱਤੇ ਤਲਵਾਰ ਲਟਕ ਸਕਦੀ ਹੈ, ਕਿਉਂਕਿ ਗਿਆਨੀ ਜਿਹੜੇ ਹਰਪ੍ਰੀਤ ਸਿੰਘ ਉਹਨਾਂ ਦੀ ਵਾਪਸੀ ਦੀ ਕੋਈ ਸੰਭਾਵਨਾ ਨਹੀਂ ਰਹਿ ਗਈ ਹੁਣ।
ਹੂੰ
ਉਹ ਹੁਣ ਆਪ ਹੀ ਜਾਣਗੇ, ਉਹ ਰਿਜ਼ਿਊਮ ਨਹੀਂ ਕਰਨਗੇ ਆਪਣੀ ਨੌਕਰੀ ਜਿਹੜੀ ਹੈ।
ਤੇ ਰਹਿ ਗਏ ਗਿਆਨੀ ਰਘਬੀਰ ਸਿੰਘ ਹੋਰੀ, ਤੇ ਉਹਨਾਂ ਨੂੰ ਨਾਲ ਤੋਰ ਦੇਣਗੇ, ਕਿਸੇ ਦੀ ਕੀ ਰੌਲਾ ਪਾਉਣਾ, ਦੋ ਦਿਨ ਰੌਲਾ ਪਊਗਾ ਤੇ ਲੋਕੀ ਚੁੱਪ ਕਰ ਜਾਣਗੇ,
ਹੂੰ
ਲਾ ਦੇਣਗੇ ਕਿ ਹੱਥ ਠੋਕਾ ਆਪਣਾ, ਜਿਹੜਾ ਕਹਿ ਦੂਗਾ ਜੀ ਫਕਰੇ ਕੌਮੀ ਤਾਂ ਅਸੀਂ ਵਾਪਸ ਨਹੀਂ ਦਿੰਦੇ ਤੁਹਾਨੂੰ, ਤੇ ਨਾਲ ਹੀ ਅਸੀਂ ਤੁਹਾਡੀਆਂ ਪਿਛਲੀਆਂ ਜਿਹੜੀਆਂ ਲਾਈਆਂ ਨੇ ਹੁਕਮਨਾਮੇ ਕੀਤੇ ਨੂੰ ਰੱਦ ਕਰਦੇ ਅਸੀਂ, ਕਹਿ ਦੇਣਗੇ ਕੀ ਫਰਕ ਪੈਣ ਲੱਗਾ।
ਹੂੰ
ਇਸ ਕਰਕੇ ਕੋਸ਼ਿਸ਼ ਇਹਨਾਂ ਦੀ ਇਹੀ ਆ ਵੀ ਜਥੇਦਾਰ ਲਾਂਭੇ ਕਰਕੇ ਨਵੇਂ ਜਥੇਦਾਰ ਲਾ ਕੇ ਉਹਨਾਂ ਕੋਲੋਂ ਆਪਣੇ ਮਨ ਮਰਜ਼ੀ ਦੇ ਫੈਸਲੇ ਕਰਵਾਏ ਕਰਵਾ ਲਏ ਜਾਣ। ਹੁਣ ਜਿਹੜੇ
ਪਰ ਪੱਟੀ ਸਾਹਿਬ, ਇੱਕ ਸਵਾਲ ਇੱਥੇ ਇਹ ਆ, ਇੱਕ ਮਿੰਟ ਪੱਟੀ ਸਾਹਿਬ, ਇੱਥੇ ਸਵਾਲ ਇਹ ਆ ਬਈ ਜਿੱਦਾਂ ਤੁਸੀਂ ਦੱਸ ਰਹੇ ਹੋ, ਅਗਰ ਏਦਾਂ ਹੁੰਦਾ ਤੇ ਸੰਗਤ ਦੇ ਵਿੱਚ ਕੀ ਇੰਪ੍ਰੈਸ਼ਨ ਜਾਏਗਾ, ਲੋਕ ਕੀ ਪ੍ਰਭਾਵ ਲੈਣਗੇ, ਉਹਨਾਂ ਦੇ ਉਲਟੇ ਦਿਲ ਦੇ ਉੱਤੇ ਕਿਹੋ ਜਿਹੀ ਛਾਪ ਹੋਏਗੀ ਵੀ ਦੋ ਦਸੰਬਰ ਨੂੰ ਆਹ ਫੈਸਲਾ ਹੋਇਆ, ਜਥੇਦਾਰ ਸਾਹਿਬਾਨ ਘਰ ਨੂੰ ਤੋਰ ਦਿੱਤੇ, ਨਵੇਂ ਜਥੇਦਾਰ ਸਾਹਿਬਾਨ ਆ ਗਏ ਤੇ ਆਹ ਫੈਸਲਾ।
ਜਦੋਂ ਅਸੀਂ ਲੋਕਾਂ ਦੀਆਂ ਭਾਵਨਾਵਾਂ ਦੇ ਉਲਟ ਚੱਲਦੇ ਨਾ ਜੀ,
ਜੀ,
ਪੰਜਾਬੀ 'ਚ ਕਹਿੰਦੇ ਹੁੰਦੇ ਮੱਛੀ ਚੜ੍ਹਦੇ ਪਾਣੀ ਚੱਲਦੀ ਹੈ ਤੇ ਧੋਖਾਖਰੀ ਕਾਬੂ ਵੀ ਉਦੋਂ ਹੀ ਆਉਂਦੀ ਹੈ। ਹੁਣ ਇਹਨਾਂ ਵੀ ਚੜ੍ਹਦੇ ਪਾਣੀ ਨੂੰ ਆਪਣਾ ਰੁਝਾਨ ਕਰ ਲਿਆ ਵਾ ਤੇ ਤੁਹਾਡੇ ਸਾਹਮਣੇ ਹੀ ਆ, ਜਦੋਂ ਲੋਕਾਂ ਦੀਆਂ ਭਾਵਨਾਵਾਂ ਦੇ ਉਲਟ ਕੰਮ ਕਰਦੇ ਹੋ। ਬਸਪਾ ਪਾਰਟੀ ਹੈਗੀ ਸੀ, ਬਹੁਜਨ ਸਮਾਜ ਪਾਰਟੀ, ਜਿਹੜੀ ਜਾਤ ਆਧਾਰਿਤ ਪਾਰਟੀ ਸੀ, ਜਿਹਦੇ ਤੇ ਚੋਣ ਕਮਿਸ਼ਨ ਨੇ ਕੋਈ ਇਤਰਾਜ਼ ਨਹੀਂ ਕੀਤਾ, ਉਹਦਾ ਕੀ ਅਸਰ ਹੋ ਰਿਹਾ?
ਹੂੰ
ਕਿਉਂਕਿ ਉਹਨੇ ਲੋਕਾਂ ਦੀਆਂ ਭਾਵਨਾ ਨੂੰ ਦਰਕਨਾਰ ਕਰਕੇ ਜਿਹੜਾ ਸੀ ਸਿਰਫ ਆਪਣੇ ਘਰ ਭਰੇ ਸੀ, ਲੁੱਟ ਖੋਹ ਕੀਤੀ ਸੀ, ਲੋਕਾਂ ਦਾ ਬਹੁਤਾ ਵਿਚਰਨਾ ਛੱਡਤਾ ਸੀ।
ਹੂੰ ਹੂੰ
ਲੋਕ ਦਲ ਜਿਹੜਾ ਚੌਟਾਲਿਆਂ ਦਾ ਸੀਗਾ, ਉਹਨਾਂ ਨੇ ਕੀ ਕੀਤਾ ਸੀ, ਥੰਬਸ ਆਫ ਮੈਜੋਰਟੀ ਦਿੱਤੀ ਸੀ ਅਕਾਲੀਆਂ ਵਾਂਗੂ ਉਹਨਾਂ ਨੂੰ ਉਹਨਾਂ ਨੇ, ਲੇਕਿਨ ਉਹਨਾਂ ਜਿਸ ਤਰੀਕੇ ਨਾਲ ਲੁੱਟਿਆ ਪੁੱਟਿਆ, ਲੋਕਾਂ ਨੂੰ ਉੱਥੇ ਕੁੱਟਿਆ,
ਹੂੰ ਹੂੰ
ਉਹ ਸਭ ਦੇ ਸਾਹਮਣੇ। ਮੁੜ ਕੇ ਕੇਸ ਦਸ ਸਾਲ ਦੀ ਸਜ਼ਾ ਵੀ ਚੌਟਾਲਿਆਂ ਨੂੰ ਹੋਈ,
ਬਿਲਕੁਲ,
ਜਿਹੜੀ ਸਜ਼ਾ ਕੱਟਣੀ ਪਈ ਉਹਨਾਂ ਨੂੰ। ਅੱਜ ਹਸ਼ਰ ਕੀ ਉਹਨਾਂ ਦਾ ਹੈਗਾ? ਅਕਾਲੀ ਦਲ ਵੀ ਉਸੇ ਪੈਟਰਨ ਤੇ ਚੱਲ ਰਿਹਾ ਵਾ। ਇਸ ਕਰਕੇ ਅਕਾਲੀ ਦਲ ਨੂੰ ਹੁਣ ਬਹੁਤੀ ਪਰਵਾਹ ਪਰੂ ਕੋਈ ਨਹੀਂ ਹੈਗੀ, ਪਤਾ ਵਾ ਦੋ ਹਜ਼ਾਰ ਸਤਾਈ ਸਾਡਾ ਕੱਖ ਨਹੀਂ ਬਣਨਾ। ਉਹ ਸਦੇ ਜਥੇਦਾਰ ਲਾ ਦਿਓਗੇ, ਨਵੇਂ ਜਥੇਦਾਰ ਅਪਾਇੰਟ ਕਰ ਦਿਓਗੇ, ਅਜੇ ਸੱਤ ਸਾਲ ਹੈਗੇ, ਵੇਖੀ ਜੋ ਕਿਹੜੇ ਰਾਜੀ ਪ੍ਰਜਾ ਕਿਹੜੇ ਪ੍ਰਜਾ ਨਹੀਂ ਹੁੰਦੀ।
ਹੂੰ
ਇਸ ਕਰਕੇ ਇਹਨਾਂ ਦੀ ਪਾਲਿਸੀ ਆ ਵੀ ਆ ਮਾਘੀ ਦੇ ਮੇਲੇ ਤੋਂ ਬਾਅਦ ਜਥੇਦਾਰਾਂ ਦਾ ਜਿਹੜਾ ਆੜੇ ਹੱਥੀ ਲੈ ਕੇ ਨਜਿੱਠਿਆ ਜਾਵੇ। ਜੇ ਗਿਆਨੀ ਹਰਪ੍ਰੀਤ ਸਿੰਘ ਦੇ ਉੱਤੇ ਇਲਜ਼ਾਮ ਲੱਗ ਸਕਦੇ ਤੇ ਗਿਆਨੀ ਰਘਬੀਰ ਸਿੰਘ ਦੇ ਲਾਉਣੇ ਔਖੇ ਕਿਤੇ ਲਾ ਦੇਣਗੇ ਕੋਈ ਨਾ ਕੋਈ।
ਹੂੰ
ਕੀ ਫਰਕ ਪੈਂਦਾ ਵਾ? ਇਸ ਕਰਕੇ ਜਥੇਦਾਰ ਨੂੰ ਚਾਹੀਦਾ ਆਪਣੀ ਤਿਆਰੀ ਕਰ ਲੈਣ ਤੇ ਇਹਨਾਂ ਦੇ ਹਰ ਸਵਾਲ ਦਾ ਜਵਾਬ ਦੇਣ ਲੈਣ। ਜੇ ਉਹਨਾਂ ਨੇ ਇਹਨਾਂ ਨੂੰ ਤੋਰ ਦਿੱਤਾ, ਜਿਵੇਂ ਭਾਈ ਰਣਜੀਤ ਸਿੰਘ ਨੂੰ ਤੋਰਿਆ ਸੀਗਾ, ਉਸੇ ਤਰੀਕੇ ਨਾਲ ਫਿਰ ਇਹਨਾਂ ਦੀ ਅਕਾਲੀਆਂ ਦੀ ਬਦਨਾਮੀ ਤਾਂ ਹੋਊਗੀ ਦੋ ਚਾਰ ਦਿਨ ਦਸ ਦਿਨ, ਲੇਕਿਨ ਪੋਲੀਟੀਕਲ ਲੋਕ ਜਿਹੜੇ ਨੇ ਉਹ ਬਹੁਤੀ ਲੋਕੀ ਗਾਲਾਂ ਗੁਲਾ ਕੱਢ ਕੇ ਚੁੱਪ ਕਰ ਜਾਂਦੇ, ਕੋਈ ਗੱਲ ਨਹੀਂ, ਫਿਰ ਕੀ ਹੋਇਆ। ਦੂਸਰੀ ਚੀਜ਼
ਜੀ,
ਜਿਨ੍ਹਾਂ ਨੇ ਇਹਨਾਂ ਨੇ ਅਕਾਲ ਤਖਤ ਦੇ ਹੁਕਮਨਾਮੇ ਦੀ ਪਹਿਲੀ ਵਾਰੀ ਉਲੰਘਣਾ ਨਹੀਂ ਕੀਤੀ,
ਹੂੰ
ਪਿਛਲੇ ਤੀਹ ਸਾਲਾਂ ਤੋਂ ਲਗਾਤਾਰ ਕਰਦੇ ਆ ਰਹੇ ਨੇ। ਉੱਨੀ ਸੌ ਚੁਰਾਨਵੇਂ ਦੇ ਵਿੱਚ ਜਦੋਂ ਅਕਾਲ ਤਖਤ ਦੇ ਜਥੇਦਾਰ ਨੇ ਗੱਲ ਕੀਤੀ ਸੀ ਵੀ ਪੰਥਕ ਏਕਤਾ ਦੀ ਗੱਲ ਕੀਤੀ ਸੀ, ਅੱਠ ਅਕਾਲੀ ਦਲਾਂ ਨੇ ਅਸਤੀਫੇ ਦੇ ਦਿੱਤੇ ਸੀ ਪ੍ਰਧਾਨਾਂ ਨੇ, ਲੇਕਿਨ ਬਾਦਲ ਸਾਹਿਬ ਨੇ ਦਿੱਤਾ ਨਹੀਂ ਸੀਗਾ,
ਹੂੰ
ਉਲਟਾ ਸ਼ਕਤੀ ਪ੍ਰਦਰਸ਼ਨ ਕੀਤਾ ਸੀਗਾ, ਅਕਾਲ ਤਖਤ ਦੇ ਜਥੇਦਾਰ ਨੂੰ ਨੀਵਾਂ ਦਿਖਾਉਣ ਲਈ ਕੀਤਾ ਸੀਗਾ। ਉਹ ਲੋਕ ਨਾਲ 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 ਲੈ ਕੇ ਆਏ ਸੀ ਤਿੰਨ ਚਾਰ ਹਜ਼ਾਰ, ਜਿਹੜੇ ਪਰਕਰਮਾਂ ਦੇ ਵਿੱਚ ਹੀ ਉਹ ਤਮਾਕੂ ਖਾਈ ਜਾਂਦੇ, ਥੁੱਕੀ ਜਾਂਦੇ ਸੀ,
ਹੂੰ
ਇੰਨੀ ਹਾਲਤ ਮਾੜੀ ਸੀਗੀ। ਉੱਨੀ ਸੌ ਅਠਾਨਵੇਂ ਦਾ ਹੁਕਮਨਾਮਾ ਜਿਹੜਾ ਇਕੱਤੀ ਦਸੰਬਰ ਉੱਨੀ ਸੌ ਅਠਾਨਵੇਂ ਨੂੰ ਜਾਰੀ ਕੀਤਾ ਗਿਆ ਸੀਗਾ, ਪੰਥਕ ਏਕਤਾ ਦੀ ਗੱਲ ਕੀਤੀ ਗਈ ਸੀਗੀ, ਉਸ ਹੁਕਮਨਾਮੇ ਤੋਂ ਵੀ ਬਕਾਇਦਾ ਤੌਰ ਤੇ ਜਿਹੜਾ ਸੀ ਕੁਛ ਕੋਈ ਕਾਰਵਾਈ ਨਹੀਂ ਕੀਤੀ ਗਈ, ਉਹਦੇ ਵੀ ਖਿਲਾਫ ਭੁਗਤੇ ਇਹ ਇਹਨਾਂ ਦੇ ਖਿਲਾਫ ਭੁਗਤਣ ਦੇ ਨਾਲ ਜਿਹੜਾ ਸੀ ਉਹਦੀ ਵੀ ਉਲੰਘਣਾ ਹੋਈ। ਇਸ ਕਰਕੇ ਇਹਨਾਂ ਕੋਈ ਪਹਿਲੀ ਵਾਰੀ ਉਲੰਘਣਾ ਨਹੀਂ ਕੀਤੀ ਤੇ ਤੁਹਾਡੇ ਸਾਹਮਣੇ ਹੀ ਆ ਉੱਨੀ ਸੌ ਚੁਰਾਨਵੇਂ ਚ ਉਲੰਘਣਾ ਕੀਤੀ, ਉੱਨੀ ਸੌ ਅਠਾਨਵੇਂ ਨੇ ਕੀਤੀ, ਤੇ ਫਿਰ ਸਰਕਾਰ ਵੀ ਦੋ ਹਜ਼ਾਰ ਸੱਤ ਚ ਬਣਾਈ, ਫਿਰ ਦਸ ਸਾਲ ਸਰਕਾਰ ਰਹੀ ਇਹਨਾਂ ਦੀ।
ਹੂੰ
ਤੇ ਉਹ ਕਹਿੰਦੇ ਵੀ ਅੱਗੇ ਹੁਕਮਨਾਮੇ ਉਲੰਘਣਾ ਕੀਤੀ ਤੇ ਸਾਡਾ ਕੀ ਵਿਗੜ ਗਿਆ ਸੀਗਾ, ਹੁਣ ਵੀ ਕਰ ਲਾਂਗੇ, ਫਰਕ ਪੈਣ ਲੱਗਾ।
ਹੂੰ
ਇਸ ਕਰਕੇ ਇਹਨਾਂ ਦੀ ਇੱਕ ਪਾਲਿਸੀ ਆ ਵੀ ਉਮੀਦ ਆ ਵੀ ਆ ਮਾਘੀ ਦੇ ਮੇਲੇ ਤੋਂ ਬਾਅਦ ਇੱਕ ਜਥੇਦਾਰ ਤੇ ਤੋੜ ਦੇਣਗੇ ਇਮੀਡੀਏਟਲੀ ਗਿਆਨੀ ਹਰਪ੍ਰੀਤ ਸਿੰਘ ਨੂੰ, ਤੇ ਦੂਜੇ ਤੋਂ ਇਲਜ਼ਾਮ ਲਾ ਕੇ ਹੋ ਸਕਦਾ ਨਾਲੋਂ ਨਾਲ ਹੀ ਤੋੜ ਦੇਣ।
ਹੂੰ
ਜੀ ਜੀ
ਜੀ ਫੜ ਸਾਹਿਬ, ਉਧਰ ਦੂਜੇ ਪਾਸੇ ਕਿਸਾਨਾਂ ਵਾਲਾ ਮਾਮਲਾ ਆਪਾਂ ਕੱਲ ਵੀ ਡਿਸਕਸ ਕੀਤਾ ਸੀਗਾ, ਉਹ ਲਟਕਦਾ ਜਾ ਰਿਹਾ। ਅੱਜ ਸੁਪਰੀਮ ਕੋਰਟ ਵੱਲੋਂ ਬਣਾਈ ਗਈ ਹਾਈ ਪਾਵਰ ਕਮੇਟੀ ਦੀ ਪੰਚਕੂਲਾ ਦੇ ਵਿੱਚ ਮੀਟਿੰਗ ਹੋਈ ਹੈ ਤੇ ਉਹਦੇ ਵਿੱਚ ਵੀ ਕੋਈ ਗੱਲ ਜਿਹੜੀ ਆ ਉਹ ਤਨ ਪਟਨ ਲੱਗਦੀ ਨਜ਼ਰ ਨਹੀਂ ਆ ਰਹੀ, ਕਿਸੇ ਬੇੜੀ ਜਿਹੜੀ ਆ ਕਿਤੇ ਕਿਨਾਰੇ ਤੇ ਲੱਗਦੀ ਦਿਖਾਈ ਨਹੀਂ ਦਿੰਦੀ। ਤੇ ਡੱਲੇਵਾਲ ਸਾਹਿਬ ਨੂੰ ਮੇਰਾ ਖਿਆਲ ਆ ਵੀ ਚੁਤਾਲੀਵਾਂ ਦਿਨ ਹੋ ਗਿਆ, ਸਿਹਤ ਉਹਨਾਂ ਦੀ ਬੜੀ ਨਾਸਾਜ਼ ਹੈ, ਜਿਵੇਂ ਸਾਰੇ ਨਿਊਜ਼ ਚੈਨਲਸ ਦੇ ਉੱਤੇ ਖਬਰ ਚੱਲ ਰਹੀ ਆ ਵੀ ਉਹਨਾਂ ਨੂੰ ਤੁਰੰਤ ਆਈਸੀਯੂ ਦੇ ਵਿੱਚ ਭਰਤੀ ਕਰਾਉਣ ਦੀ ਲੋੜ ਹੈ। ਇਹ ਸਭ ਦੇ ਵਿੱਚ ਕਿਸਾਨ ਜਿਹੜੇ ਆ ਉਹ ਆਪਣੀ ਆਵਾਜ਼ ਹੋਰ ਤਿੱਖੀ ਕਰ ਰਿਹਾ, ਪਰ ਇਹ ਆਵਾਜ਼ ਕੇਂਦਰ ਦੇ ਕੰਨਾਂ ਤੱਕ ਪਹੁੰਚਦੀ ਕਿਉਂ ਨਹੀਂ ਪਈ?
ਜਿੱਥੋਂ ਤੱਕ ਕੇਂਦਰ ਦੇ ਕੰਮਾਂ ਦੀ ਗੱਲ ਆ ਜੀ, ਕੇਂਦਰ ਜਿਹੜੀ ਉਹ ਆਵਾਜ਼ ਸੁਣਨ ਲਈ ਤਿਆਰ ਨਹੀਂ ਗੀ।
ਸਭ ਤੋਂ ਵੱਡਾ ਕਾਰਨ ਉਹਦਾ ਇਹ ਆ ਵੀ ਕਿਸਾਨਾਂ 'ਚ ਏਕਤਾ ਨਹੀਂ।
ਹੂੰ
ਪੂਰੇ ਭਾਰਤ ਦੇ ਵਿੱਚ ਮੈਂ ਕਿਹਾ ਪੰਜ ਸੌ ਤੋਂ ਉੱਪਰ ਉਹਦੇ ਕਿਸਾਨ ਜਥੇਬੰਦੀਆਂ, ਲੇਕਿਨ ਸਰਗਰਮ ਇਸ ਵੇਲੇ ਸਿਰਫ ਸਿਰਫ ਪੰਜਾਬ ਦੀਆਂ ਨੇ, ਬਾਕੀ ਕੋਈ ਵੀ ਜਥੇਬੰਦੀ ਸਰਗਰਮ ਨਹੀਂ ਹੈਗੀ। ਇਸ ਕਰਕੇ ਜਿਹੜੀਆਂ ਪੰਜਾਬ ਦੀਆਂ ਸਰਗਰਮ ਨੇ ਉਹ ਚਾਹੁੰਦੀਆਂ ਨੇ ਬੜਾ ਕੁਝ, ਲੇਕਿਨ ਹੁੰਦਾ ਕੁਝ ਨਹੀਂ। ਤੁਹਾਨੂੰ ਪਤਾ ਜੀ ਕਮੇਟੀ ਦੀ ਅਸੀਂ ਗੱਲ ਕੀਤੀ, ਕਮੇਟੀ ਨੇ ਕੱਲ੍ਹ ਵੀ ਇਹ ਗੱਲ ਕਹਿ ਦਿੱਤੀ ਸੀ ਵੀ ਸਾਡਾ ਇਹ 'ਚ ਕੋਈ ਰੋਲ ਨਹੀਂ ਗਾ, ਅਸੀਂ ਆਪਣੀ ਰਿਪੋਰਟ ਤਿਆਰ ਕਰਕੇ ਦੇਣੀ ਆ। ਤੇ ਜਦੋਂ ਉਹਨਾਂ ਨੂੰ ਪੁੱਛਿਆ ਸੀ ਵੀ ਕਿਸਾਨਾਂ ਦੀਆਂ ਮੰਗਾਂ ਬਾਰੇ, ਕਹਿੰਦੇ ਜੋ ਹੋਏਗਾ ਚੰਗਾ ਹੋਏਗਾ, ਤੁਸੀਂ ਇੱਕ ਰਿਪੋਰਟ ਪੜ੍ਹੋਗੇ ਤਾਂ ਜਨਤਕ ਹੋਊਗੀ ਵੀ ਵੇਖੋ ਤੁਸੀਂ ਚੰਗਾ ਹੋਏਗਾ, ਮਾੜਾ ਨਹੀਂ ਹੈਗਾ। ਇਸੇ ਕਰਕੇ ਅੱਜ ਉਹਨਾਂ ਨੇ ਕਹਿ ਦਿੱਤਾ ਵੀ ਉਹਨਾਂ ਦੀ ਡਿਊਟੀ ਹੋਰ ਕੋਈ ਨਹੀਂ, ਉਹਨਾਂ ਨੇ ਰਿਪੋਰਟ ਦੇਣੀ ਹੈ। ਇਸੇ ਕਰਕੇ ਕੱਲ੍ਹ
ਹਾਂਜੀ, ਸੁਪਰੀਮ ਕੋਰਟ ਕਹਿੰਦੇ ਆਪਾਂ ਤਾਂ ਰਿਪੋਰਟ ਹੀ ਦੇਣੀ ਹੈ। ਬਿਲਕੁਲ
ਬਿਲਕੁਲ ਰਿਪੋਰਟ ਦੇਣੀ ਆ, ਲੇਕਿਨ ਰਿਪੋਰਟ 'ਚ ਉਹਨਾਂ ਇਹ ਵਾਅਦਾ ਕੀਤਾ ਕਿਸਾਨਾਂ ਨਾਲ ਵੀ ਤੁਹਾਡੇ ਹੱਕ 'ਚ ਕੁਝ ਚੰਗਾ ਹੀ ਹੋਏਗਾ, ਮਾੜਾ ਨਹੀਂ ਹੋਏਗਾ, ਜੋ ਹੁਣ ਤੱਕ ਅਸੀਂ ਸਰਵੇ ਕੀਤਾ ਵਾ। ਤੇ ਪਰ ਮੈਨੂੰ ਇਸ ਗੱਲ ਦੀ ਅਫਸੋਸ ਆ ਵੀ ਉਹਦੇ ਵਿੱਚ ਜੇ ਕਿਤੇ ਦੋ ਚਾਰ ਕਿਸਾਨ ਜਥੇਬੰਦੀ ਦੇ ਆਗੂ ਸ਼ਾਮਲ ਕੀਤੇ ਜਾਂਦੇ ਤੇ ਉਹ ਰਿਪੋਰਟ ਇਸ ਤੋਂ ਵੀ ਹੋਰ ਬੈਟਰ ਬਣ ਸਕਦੀ ਸੀ। ਬਲਬੀਰ ਸਿੰਘ ਰਾਜੇਵਾਲ ਅਜਿਹੇ ਵਿਅਕਤੀ ਨੇ, ਯੂਪੀਐਸਸੀ ਦੇ ਜਿਹੜੇ ਵਿਦਿਆਰਥੀ ਹੁੰਦੇ ਨਾ, ਆਈਏਐਸ ਆਈਪੀਐਸ ਹੁੰਦੇ ਆ, ਉਹਨਾਂ ਦੇ ਟ੍ਰੇਨਿੰਗ ਸੈਂਟਰ ਜਾ ਕੇ ਕਿਸਾਨੀ ਦੇ ਮਾਮਲੇ ਤੇ ਹਰ ਸਾਲ ਜਦੋਂ ਬੈਚ ਨਿਕਲਦਾ ਦੋ ਦੋ ਦਿਨ ਸੰਬੋਧਨ ਕਰਕੇ ਆਉਂਦੇ ਉੱਥੇ, ਦੱਸਦੇ ਵੀ ਕਿਸਾਨੀ ਕਿਵੇਂ ਚੱਲਦੀ ਹੈ, ਕਿੱਥੋਂ ਚੱਲਦੀ ਹੈ, ਕੀ ਦਾ ਪਿਛੋਕੜ, ਸਾਰੀ ਗੱਲ ਦੱਸ ਕੇ ਆਉਂਦੇ ਉੱਥੇ। ਔਰ ਭਾਸ਼ਣ ਉਹਨਾਂ ਦਾ ਅੰਗਰੇਜ਼ੀ 'ਚ ਹੁੰਦਾ, ਵੀ ਪੰਜਾਬੀ 'ਚ ਹਿੰਦੀ 'ਚ ਨਹੀਂ ਹੁੰਦਾ, ਅੰਗਰੇਜ਼ੀ 'ਚ ਕਰਦੇ ਭਾਸ਼ਣ ਉਹ।
ਹੂੰ
ਅੰਗਰੇਜ਼ੀ ਬਹੁਤ ਵਧੀਆ ਉਹਨਾਂ ਦੀ ਹੈਗੀ ਹੈ। ਇਸ ਕਰਕੇ ਜੇ ਇਹੋ ਜਿਹੇ ਬੰਦੇ ਜਿਨ੍ਹਾਂ ਆਪਣੀ ਸਾਰੀ ਉਮਰ ਲਾਤੀ, ਪੰਜਾਹ ਪੰਜਾਹ ਪਚਵੰਜਾ ਪੰਜਾਹ ਸਾਲ ਹੋ ਗਏ ਕਿਸਾਨੀ ਮੰਗਾਂ ਨੂੰ ਲੈ ਕੇ ਲੜਦਿਆਂ ਨੂੰ, ਜੇ ਉਹਨਾਂ ਦੇ ਨਾਲ ਸ਼ਾਮਲ ਕੀਤਾ ਜਾਂਦਾ ਤੇ ਮੇਰੇ ਖਿਆਲ ਸ਼ਾਇਦ ਇਹ ਰਿਪੋਰਟ ਹੋਰ ਵੀ ਉਸਾਰੂ ਹੁੰਦੀ। ਦੂਸਰੇ ਪਾਸੇ
ਹੂੰ
ਜਿਹੜੇ ਲੀਡਰ ਕਹਿੰਦੇ ਸੀ ਲੋਕ ਸੇਵਾਦਾਰ,
ਹੂੰ
ਉਹਨਾਂ 'ਚ ਔਰੰਗਜ਼ੇਬ ਦੀ ਰੂਹ ਆ ਗਈ ਹੈ।
ਹੂੰ
ਉਹ ਕਹਿੰਦੇ ਵੀ ਸੱਜੇ ਵੀ ਮੁਸਲਮ, ਖੱਬੇ ਵੀ ਮੁਸਲਮ, ਉੱਪਰ ਵੀ ਮੁਸਲਮ, ਥੱਲੇ ਵੀ ਮੁਸਲਮ, ਚਾਰ ਸੌ ਮੁਸਲਮ ਦੀਦਾ ਉਹਨਾਂ ਨੂੰ।
ਹੂੰ
ਇਹਨਾਂ ਨੂੰ ਸੱਤਾ ਦੀ ਇੰਨੀ ਕੁ ਇੰਨੀ ਕੁ ਨਸ਼ਾ ਚੜ੍ਹ ਗਿਆ ਵਾ ਕਿ ਜਿਹੜੇ ਕਿਸਾਨ ਨੇ, ਸੰਯੁਕਤ ਕਿਸਾਨ ਮੋਰਚੇ ਦੇ ਜਿਹੜੇ ਨੇ, ਉਹਨਾਂ ਨੇ ਆਪਣਾ ਲੈਟਰ ਵੀ ਲਿਖਿਆ ਤੇ ਟਾਈਮ ਮੰਗਿਆ, ਗ੍ਰਹਿ ਮੰਤਰੀ ਕੋਲੋਂ ਟਾਈਮ ਮੰਗਿਆ ਤੇ ਕੋਈ ਟਾਈਮ ਨਹੀਂ ਮਿਲਿਆ।
ਪ੍ਰਧਾਨ ਮੰਤਰੀ ਕੋਲ ਟਾਈਮ ਮੰਗਿਆ ਤੇ ਕੋਈ ਨਹੀਂ ਮਿਲਿਆ। ਹਾਰ ਕੇ ਉਹਨਾਂ ਨੇ ਇੰਨੀ ਗੱਲ ਕਹੀ ਵੀ ਹੁਣ ਅਸੀਂ ਰਾਸ਼ਟਰਪਤੀ ਚਿੱਠੀ ਲਿਖਦੇ ਹਾਂ। ਰਾਸ਼ਟਰਪਤੀ ਕੋਲ ਟਾਈਮ ਮੰਗਿਆ ਤੇ ਉੱਥੋਂ ਜਵਾਬ ਜ਼ਰੂਰ ਆਇਆ ਵਾ ਕਿ ਨਾ ਗ੍ਰਹਿ ਮੰਤਰੀ ਤੋਂ ਆਇਆ ਤੇ ਨਾ ਬਕਾਇਦਾ ਤੌਰ ਤੇ ਪ੍ਰਧਾਨ ਮੰਤਰੀ ਤੋਂ ਆਇਆ ਵਾ, ਉੱਥੋਂ ਜਵਾਬ ਜ਼ਰੂਰ ਆਇਆ ਵਾ। ਉਹਨਾਂ ਕਹਿਤਾ ਜੀ ਵੀ ਰਾਸ਼ਟਰਪਤੀ ਕੋਲੇ ਹਾਲ ਦੀ ਘੜੀ ਕੋਈ ਟਾਈਮ ਨਹੀਂ, ਉਹਨਾਂ ਦੇ ਰੁਝੇਵੇਂ ਬਹੁਤ ਆ, ਇਸ ਕਰਕੇ ਤੁਹਾਡੇ ਨਾਲ ਮੁਲਾਕਾਤ ਉਹਨਾਂ ਦੀ ਨਹੀਂ ਹੋ ਸਕਦੀ। ਕਿੱਡਾ ਵੱਡਾ ਧੱਕਾ ਵਾ। ਉਹ ਕਿਸਾਨ ਮੋਰਚਾ ਵਾ, ਸੰਯੁਕਤ ਕਿਸਾਨ ਮੋਰਚਾ, ਜਿਹਨੂੰ ਰਾਜਨੀਤਿਕ ਕਹਿੰਦੇ, ਜਿਹ ਜ਼ਿਆਦੀਆਂ ਜਥੇਬੰਦੀਆਂ ਨੇ, ਉਹਨਾਂ ਜਾ ਕੇ ਮੁਲਾਕਾਤ ਕਰ ਲਈ, ਉਹਨਾਂ ਨੂੰ ਟਾਈਮ ਨਹੀਂ ਮਿਲਿਆ। ਤੇ ਮੈਂ ਸੋਚਦਾ ਵੀ ਇਹ ਇੱਕ ਬੇਇਨਸਾਫੀ ਹੈ। ਇਹ ਰਾਸ਼ਟਰ ਨਹੀਂ ਪ੍ਰਧਾਨ ਮੰਤਰੀ, ਗ੍ਰਹਿ ਮੰਤਰੀ ਮਿਲਦੇ, ਰਾਸ਼ਟਰਪਤੀ ਨੂੰ ਸਮਾਂ ਦੇਣਾ ਚਾਹੀਦਾ ਸੀ, ਉਹਨਾਂ ਦੀ ਗੱਲ ਸੁਣਨੀ ਚਾਹੀਦੀ ਸੀ। ਆਖਰਕਾਰ ਤੁਸੀਂ ਆਪਣਾ ਕਰਨਾ ਕੁਛ ਨਹੀਂ, ਡੀਓ ਲਾ ਕੇ ਭੇਜਣੀ ਕੰਸਰਨ ਡਿਪਾਰਟਮੈਂਟ ਨੂੰ ਜਾਂ ਗ੍ਰਹਿ ਮੰਤਰੀ ਨੂੰ ਵੀ ਕੀ ਕਰਨਾ ਵਾ, ਲੇਕਿਨ ਉਹਨਾਂ ਨੂੰ ਸਮਾਂ ਨਾ ਦੇਣਾ, ਇਹ ਵੀ ਮੈਂ ਸੋਚਦਾ ਵੀ ਇੱਕ ਕਿਸਾਨਾਂ ਨਾਲ ਜਿਹੜੀ ਵਿਤਕਰੇ ਵਾਲੀ ਗੱਲ ਹੈ ਜੀ।
ਬਿਲਕੁਲ
ਜੀ
ਜੀ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਨੂੰ ਦਿੰਦੇ ਹੋ ਤੇ ਖਬਰਾਂ ਤਫਸੀਲ ਦੇ ਨਾਲ ਲੈ ਕੇ ਹਾਜ਼ਰ ਹੁੰਦੇ ਹੋ। ਦਰਸ਼ਕ ਬੇਹੱਦ ਇਸ ਨੂੰ ਪਸੰਦ ਕਰਦੇ ਆ, ਤੁਹਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਜਿਹੜੀ ਆ ਉਹਨੂੰ ਪਸੰਦ ਕਰਦੇ ਆ ਤੇ ਸਾਨੂੰ ਕਮੈਂਟਸ ਦੇ ਰੂਪ ਦੇ ਵਿੱਚ ਪਤਾ ਲੱਗਦਾ ਇਸ ਸਾਰੇ ਬਾਰੇ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।
ਸ਼ੁਕਰੀਆ ਜੀ, ਸ਼ੁਕਰੀਆ।